ਸਾਡੇ ਪਿੰਡ ਦੇ ਸਰਪੰਚ ਸਾਹਿਬ, ਪੰਚਾਇਤ ਮੈਂਬਰ, ਸਾਡੇ ਪੁਲਿਸ ਡਿਪਾਰਟਮੈਂਟ, ਸਾਡੇ ਵੀਰ ਦਵਿੰਦਰ ਬੈਠੇ ਆ ਤੇ ਇੱਧਰ ਸਾਡੇ ਆਪਣੇ ਸਾਰੇ ਸਾਥੀ ਬੈਠੇ ਆ, ਬਾਈ ਜੀ ਬੈਠੇ ਆ। ਫਤਿਹ ਦੀ ਸਾਂਝ ਅੱਜ ਕਰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਯੁੱਧ ਨਸ਼ੇ ਵਿਰੁੱਧ ਦਾ ਪ੍ਰੋਗਰਾਮ ਹੈ ਪਿੰਡ ਹਠੂਰ ਚ। ਇਹ ਕੋਈ ਪੋਲੀਟੀਕਲ ਦਾ ਪ੍ਰੋਗਰਾਮ ਹੈ ਹੀ ਨਹੀਂ। ਪੋਲੀਟੀਕਲ ਪ੍ਰੋਗਰਾਮ ਤਾਂ ਤਾਂ ਕਹਾਂ ਜੇ ਕਿਤੇ ਮੈਂ ਗੱਲ ਕਰਾਂ ਬਈ ਆਮ ਆਦਮੀ ਪਾਰਟੀ ਦਾ ਪ੍ਰੋਗਰਾਮ ਹੈ, ਇਹਦੇ ਚ ਆਇਓ ਨਹੀਂ। ਜਿਹੜੇ ਆ ਗਏ ਉਹਨਾਂ ਦਾ ਧੰਨਵਾਦ, ਪਰ ਜ਼ਰੂਰਤ ਤਾਂ ਉਹਨਾਂ ਦੀ ਹੈ ਜਿਹੜੇ ਖੂੰਜਿਆਂ 'ਚ ਲੁਕੇ ਬੈਠ ਕੇ ਵੇਲੇ ਵੇਲੇ ਨਸ਼ਾ ਕਰ ਲੈਂਦੇ ਆ। ਮਾਵਾਂ ਨੂੰ ਰਾਤਾਂ ਨੂੰ ਕੁੱਟਦੇ ਆ, ਮਾਵਾਂ ਦਾ ਜਿਉਣਾ ਹਰਾਮ ਕਰਦੇ ਆ, ਪਿਓ ਦਾ ਜਿਉਣਾ ਹਰਾਮ ਕਰਦੇ ਆ। ਦੇਖੋ, ਕਈ ਵਾਰੀ ਇਹ ਹੋ ਜਾਂਦਾ ਬਈ ਝੇਵਿਆਂ ਭਰੀ ਜ਼ਿੰਦਗੀ 'ਚ ਸਾਡੇ ਤੋਂ ਲਗਾਤਾਰ ਨਹੀਂ ਆਇਆ ਜਾਂਦਾ, ਲਗਾਤਾਰ ਨਹੀਂ ਆਇਆ ਜਾਂਦਾ ਤੇ ਪਿੰਡ ਵਾਲਿਆਂ ਨੂੰ ਇਹ ਲੱਗਣ ਲੱਗ ਜਾਂਦਾ ਕਿਤੇ ਮੈਡਮ ਸਾਡਾ ਹਠੂਰ ਪਿੰਡ ਤਾਂ ਨਹੀਂ ਭੁੱਲ ਗਈ। ਇਹ ਨਹੀਂ ਹੈ। ਹੁਣ ਤੁਹਾਡੇ ਪਿੰਡ ਦੇ ਸਰਪੰਚ ਆ, ਵੀਰ ਦਵਿੰਦਰ ਆ, ਤਰਸੇਮ ਜੀ ਆ, ਸਮੇਂ ਸਮੇਂ ਤੇ ਸਾਰੇ ਜਾਣੇ ਸਾਨੂੰ ਪਿੰਡ ਦੀ ਇਨਫੋਰਮੇਸ਼ਨ ਦਿੰਦੇ ਰਹਿੰਦੇ। ਅੱਜ ਮੇਰੇ ਨਾਲ ਵੀਡੀਓ ਦਫ਼ਤਰ, ਐਸਐਚਓ ਸਾਹਿਬ, ਹੈਲਥ ਡਿਪਾਰਟਮੈਂਟ ਸਾਰਾ ਆਇਆ ਹੋਇਆ। ਆਉਣ ਦਾ ਮਕਸਦ ਇੱਕੋ ਹੀ ਹੈ, ਆਉਣ ਦਾ ਮਕਸਦ ਇੱਕੋ ਹੀ ਹੈ ਕਿ ਆਓ ਆਪਾਂ ਰਲ ਮਿਲ ਕੇ ਮਾਵਾਂ ਦੇ ਪੁੱਤ ਬਚਾ ਲਈਏ। ਜਿਹੜੇ ਚਲੇ ਗਏ ਉਹਨਾਂ ਦਾ ਮੈਂ ਕੋਈ ਹੱਲ ਨਹੀਂ ਕਰ ਸਕਦਾ, ਉਹ ਤਾਂ ਹਮਦਰਦੀ ਹੈ, ਪਰ ਜਿਹੜੇ ਰਹਿ ਗਏ ਉਹ ਤਾਂ ਆਪਾਂ ਭੱਠੀ ਚ ਜਾਣ ਤੋਂ ਬਚਾ ਲਈਏ। ਤੇ ਜਿਹਨਾਂ ਨੇ ਨਵਾਂ ਲੱਗਣਾ, ਜਿਹੜੇ ਨਵਾਂ ਹੀ ਲੱਗਣ ਲੱਗੇ ਆ, ਤੁਹਾਡੇ ਨਾਲ ਹੁਣੇ ਐਸਐਚਓ ਸਾਹਿਬ ਆ ਗਏ ਆ, ਜਿਹੜੇ ਬੱਚੇ ਨਵੇਂ ਲੱਗਣ ਲੱਗੇ ਆ, ਸਾਡੇ ਯੁੱਧ ਨਸ਼ਾ ਵਿਰੁੱਧ ਦੇ ਕੋਆਰਡੀਨੇਟਰ ਵਿਕਰਮਜੀਤ ਥਿੰਦ ਮਾਸਟਰ ਖੜੇ ਆ, ਜਿਨ੍ਹਾਂ ਨੇ ਨਵੇਂ ਲੱਗਣਾ ਉਹਨਾਂ ਬੱਚਿਆਂ ਨੂੰ ਸਮਝਾ ਦਈਏ ਵੀ ਕੀ ਨਹੀਂ ਖਾਣਾ, ਕੀ ਖਾਣਾ। ਹਜੇ ਤੱਕ ਤਾਂ ਸਾਡੀ ਨਵੀਂ ਪੀੜ੍ਹੀ ਨੂੰ ਇਹੀ ਨਹੀਂ ਪਤਾ ਲੱਗ ਰਿਹਾ। ਆਪਾਂ ਉਦੋਂ ਹੀ ਪਤਾ ਲੱਗਦਾ ਜਦੋਂ ਪਾਣੀ ਸਿਰਾਂ ਤੋਂ ਉੱਪਰ ਨਿਕਲ ਜਾਂਦਾ, ਮਾਂ ਵਿੱਚ ਡੁੱਬ ਜਾਂਦੀ। ਆਪਾਂ ਇਹਨੂੰ ਰਲ ਮਿਲ ਕੇ ਕਰ ਲਈਏ। ਦੇਖੋ, ਬੜੇ ਸਾਰੇ ਗੁੱਸੇ ਗਿਲੇ ਹੋਣਗੇ ਇਹਨਾਂ ਸਾਰਿਆਂ ਦੇ ਵਿੱਚ। ਜੇ ਆਪਾਂ ਰਲ ਮਿਲ ਕੇ, ਸਰਪੰਚ ਸਾਹਿਬ ਬਾਈ ਚ ਬੈਠੇ ਆ, ਸਾਰਿਆਂ ਨੇ ਰਲ ਕੇ ਪੁੱਤ ਬਚਾ ਲਏ ਤਾਂ ਮੈਨੂੰ ਲੱਗਦਾ ਕਈ ਸੌ ਪਾਪ ਵੀ ਰੱਬ ਨੇ ਮਾਫ ਕਰ ਦੇਣਾ। ਆਪਾਂ ਕਿਸੇ ਬੱਚੇ ਦਾ ਭਲਾ ਕਰ, ਕਿਸੇ ਸੁਹਾਗਣ ਦਾ ਘਰ ਲੁੱਟਣ ਤੋਂ ਬਚਾ।
ਆਪਾਂ ਇਹ ਸੋਚ ਲਈਏ ਕਿ ਸਾਡਾ ਬੱਚਾ ਇੱਕ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੋ ਗਿਆ, ਆਪਾਂ ਪਿੰਡ ਦੇ ਵਿੱਚ ਉਹਨਾਂ ਨੂੰ ਕੱਢਣਾ ਸ਼ੁਰੂ ਕਰ ਦਿੰਦੇ ਆ, ਉਹਨਾਂ ਦਾ ਤਰ੍ਹਾਂ ਤਰ੍ਹਾਂ ਦੇ ਅਤਿਆਚਾਰ ਹੋਣੇ ਸ਼ੁਰੂ ਹੋ ਜਾਂਦੇ ਆ। ਆਪਾਂ ਇਹ ਸੋਚ ਲਈਏ ਵੀ ਸਾਡਾ ਇੱਕ ਬੱਚਾ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਆ, ਜਿਹਦੇ ਲਈ ਸਾਨੂੰ ਪੁਲਿਸ ਪ੍ਰਸ਼ਾਸਨ, ਹੈਲਥ ਡਿਪਾਰਟਮੈਂਟ ਦੀ ਲੋੜ ਹੈ। ਜੇ ਅਸੀਂ ਬੋਲਾਂਗੇ, ਦੱਸਾਂਗੇ ਤਾਂ ਹੀ ਹੱਲ ਨਿਕਲੂਗਾ। ਆਪਣੇ ਆਪਣੇ ਵਾਰਡ, ਸਾਡਾ ਪਰਮਿੰਦਰ ਬੈਠਾ, ਆਪਣੇ ਆਪਣੇ ਵਾਰਡਾਂ ਦੇ ਪਹਿਰੇਦਾਰ ਬਣ ਕੇ ਕੰਮ ਕਰੀਏ ਤੇ ਜਿਹੜਾ ਬੱਚਾ ਸਾਡੇ ਬੱਚੇ ਨੂੰ ਕੋਈ ਨਸ਼ਾ ਦੇ ਕੇ ਜਾਂਦਾ, ਉਹਨੂੰ ਜੇਲ੍ਹ ਪਹੁੰਚਾਈਏ, ਉਹਨੂੰ ਜੇਲ੍ਹ ਪਹੁੰਚਾਈਏ। ਜੇ ਤੁਹਾਨੂੰ ਲੱਗਦਾ, ਦੇਖੋ ਹੁਣ ਤਾਂ ਲੜਾਈ ਆਰ ਪਾਰ ਦੀ ਹੈ, ਹੁਣ ਤਾਂ ਜ਼ਮੀਨ ਤੇ ਉਤਰ ਕੇ ਸਰਕਾਰ ਆਪ ਖੜ ਗਈ। ਤੁਹਾਡੇ ਵਿੱਚ ਅੱਜ ਮੇਰੇ ਲਗਾਤਾਰ ਪ੍ਰੋਗਰਾਮ ਚੱਲ ਰਹੇ ਆ। ਇਸ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਵੀ ਦਿੰਦੀ ਹਾਂ। ਖੁਸ਼ਖਬਰੀ ਤਾਂ ਇਹ ਹੈ ਕਿ ਹਰ ਪਿੰਡ ਦੇ ਵਿੱਚੋਂ ਦੋ ਚਾਰ ਉੱਠ ਕੇ ਮਾਂ-ਬਾਪ ਕਹਿਣ ਲੱਗੇ ਬਈ ਸਾਡੇ ਬੱਚੇ ਤੁਸੀਂ ਜੀ ਬਚਾ ਲਏ। ਅਸੀਂ ਐਸਐਚਓ ਸਾਹਿਬ ਨੂੰ ਕਿਹਾ ਸੀ, ਐਸਐਚਓ ਸਾਹਿਬ ਨੇ ਮਿਹਨਤ ਕਰਕੇ ਸਾਡੇ ਬੱਚੇ ਨੂੰ ਨਸ਼ਾ ਸੈਂਟਰ ਭੇਜ ਕੇ ਘਰੇ ਭੇਜ। ਇਹ ਤਾਂ ਮੈਂ ਸੱਚੇ ਪਾਤਸ਼ਾਹ ਦਾ ਲੱਖ ਲੱਖ ਸ਼ੁਕਰ ਕਰਦਾ। ਦੂਜੀ ਖੁਸ਼ਖਬਰੀ ਇਹ ਹੈ, ਬੜੇ ਲੰਬੇ ਸਮੇਂ ਤੋਂ ਪਿੰਡ ਵਾਸੀਆਂ ਦੀ ਇੱਕ ਮੰਗ ਸੀ ਬਈ ਸਾਡੇ ਪਿੰਡ ਦਾ ਸੁਵਿਧਾ ਸੈਂਟਰ ਚਾਲੂ ਕਰੋ ਸੀ ਨਾ। ਮੈਂ ਅੱਜ ਜਾਂਦੀ ਹੋਈ ਤੁਹਾਡੇ ਸਰਪੰਚ ਸਾਹਿਬ ਨੂੰ ਇਹ ਚਿੱਠੀ ਦੇ ਕੇ ਜਾਊਂਗਾ, ਜਿਹੜੀ ਸਰਕਾਰ ਵੱਲੋਂ ਮਨਜ਼ੂਰੀ ਆ ਗਈ, ਤੁਹਾਡੀਆਂ ਸੜਕਾਂ ਵਗੈਰਾ ਬਣ ਕੇ ਥੋੜੇ ਜਿਹੇ ਆਉਣ ਵਾਲੇ ਦਿਨਾਂ ਦੇ ਵਿੱਚ ਵਿੱਚ ਤੁਹਾਡੇ ਪਿੰਡ ਦਾ ਸੁਵਿਧਾ ਸੈਂਟਰ ਤਿਆਰ ਹੋ ਜਾਏਗਾ, ਜਿਹਦਾ ਕੰਮ ਫਿਰ ਤੋਂ ਚੱਲੇਗਾ। ਪਰ ਸਹੂਲਤਾਂ ਦੇ ਨਾਲ ਨਾਲ ਆਪਾਂ ਜਿਹੜੀ ਜੜ ਆਪਣੀ, ਜਿੱਥੇ ਆਪਣੀ ਘੁਣ ਲੱਗੀ ਆ, ਜੇ ਆਪਾਂ ਉਸ ਘੁਣ ਨੂੰ ਨਾ ਨਿਬੇੜਿਆ ਤਾਂ ਮੈਨੂੰ ਲੱਗਦਾ ਕਿ ਆਪਾਂ ਜਿੰਨੇ ਮਰਜ਼ੀ ਤਰੱਕੀਆਂ ਕਰ ਲਈਏ। ਹਠੂਰ ਸਭ ਤੋਂ ਵੱਡਾ ਪਿੰਡ ਆ ਜਿੱਥੇ ਆਪਦਾ ਇੱਕ ਥਾਣਾ ਜਿਹੜਾ ਬੜੇ ਸਾਰੀਆਂ ਚੌਕੀਆਂ ਚਲਾਉਂਦਾ। ਜੇ ਇਸ ਪਿੰਡ ਦੇ ਵਿੱਚ ਐਸਐਚਓ ਸਾਹਿਬ ਕੋਈ ਨਸ਼ਾ ਹੋ ਜਾਵੇ ਤਾਂ ਫਿਰ ਤਾਂ ਕਿਤੇ ਨਾ ਕਿਤੇ ਸਾਡੇ ਮੱਥੇ ਤੇ ਲੱਗ। ਇਹ ਪਿੰਡ ਵਾਲਿਆਂ ਤੋਂ ਪੁੱਛੋ, ਇਹਨਾਂ ਦੇ ਜਿਹੜੇ ਟਰਨਿੰਗ ਪੁਆਇੰਟਸ ਆ ਜਿੱਥੇ ਮੁੰਡੇ ਖੜਦੇ ਆ, ਡੇਲੀ ਰੂਟ ਲਾਓ, ਆਪ ਦੇਖੋ, ਪਰ ਇੱਕ ਵਾਰੀ ਹਠੂਰ ਪਿੰਡ ਨੂੰ ਨਸ਼ਾ ਮੁਕਤ ਕਰ ਦਿਓ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਹੁਣ ਸਾਡੇ ਐਸਐਚਓ ਸਾਹਿਬ।
ਮਾਨਯੋਗ ਐਮ ਐਲ ਏ ਸਾਹਿਬ, ਸਰਪੰਚ ਸਾਹਿਬ, ਵੱਖ-ਵੱਖ ਅਦਾਰਿਆਂ ਤੋਂ ਆਏ ਮੋਹਤਬਰ ਸਟਾਫ ਮੈਂਬਰ ਅਤੇ ਮੋਹਤਬਰ ਵਿਅਕਤੀਆਂ ਦਾ ਜੀ ਆਇਆਂ ਨੂੰ। ਸਭ ਤੋਂ ਪਹਿਲਾਂ ਤਾਂ ਇਹ ਆ, ਮੈਂ ਇੱਥੇ ਬਤੌਰ ਮੁੱਖ ਅਫਸਰ ਨਹੀਂ, ਤੁਹਾਡਾ ਇੱਕ ਮੈਂਬਰ ਬਣ ਕੇ ਆਇਆ। ਆਪਾਂ ਇੱਕ ਪਰਿਵਾਰਕ ਮੈਂਬਰ ਬਣ ਕੇ ਹੀ ਗੱਲ ਕਰਦੇ ਹਾਂ, ਕਿਉਂਕਿ ਆਪਾਂ ਜਿਹੜਾ ਨਸ਼ਾ ਮੁਕਤ ਕਰਨਾ ਜਾਂ ਆਪਾਂ ਨਸ਼ੇ ਤੋਂ ਬੰਦੇ ਬਚਾਉਣੇ, ਉਹ ਆਪਣੇ ਧੀਆਂ ਪੁੱਤ ਮਾਂ ਭੈਣ ਨੇ। ਤੁਸੀਂ ਅਕਸਰ ਹੀ ਦੇਖਦੇ ਹੋਵੋਗੇ ਟੀਵੀ ਤੇ, ਅਖਬਾਰਾਂ 'ਚ, ਜਿਹੜੇ ਲੋਕ ਨਸ਼ਾ ਵੇਚਦੇ ਸੀ ਜ਼ਿਆਦਾ ਫੜੇ ਜਾ ਰਹੇ ਆ, ਜਿਹੜੇ ਫੜੇ ਜਾ ਰਹੇ ਉਹਨਾਂ ਦੇ ਘਰ ਵੀ ਢਹਿ ਰਹੇ ਆ, ਪ੍ਰਾਪਰਟੀਆਂ ਜ਼ਬਤ ਹੋ ਰਹੇ ਹੋ ਰਹੀਆਂ ਨੇ, ਕਾਨੂੰਨ ਅਨੁਸਾਰ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ। ਆਪਣੇ ਇਲਾਕੇ ਦੇ ਵਿੱਚ ਆ ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਕਾਫੀ ਜ਼ਿਆਦਾ ਨਸ਼ੇ ਦੇ ਵਿਅਕਤੀਆਂ ਨੂੰ ਫੜ ਕੇ ਜੇਲ੍ਹਾਂ ਵਿੱਚ ਭੇਜਿਆ, ਪਰ ਹੁਣ ਦੇਖਣ ਜਾ ਰਹੇ ਜਿਹੜੇ ਬੰਦੇ ਜੇਲ੍ਹਾਂ 'ਚ ਭੇਜੇ ਸੀ ਉਹ ਬੰਦਿਆਂ ਨੂੰ ਦੀਆਂ ਜ਼ਮਾਨਤਾਂ ਹੋ ਰਹੀਆਂ। ਚਲੋ ਠੀਕ ਆ, ਜ਼ਮਾਨਤ ਜੱਜ ਨੇ ਦੇਣੀ ਆ, ਦੇ ਦਿੰਦੇ ਆ, ਪਰ ਜਿਹੜੇ ਉਹਦੀ ਜ਼ਮਾਨਤਾਂ ਭਰਦੇ ਆ ਉਹ ਗਲਤ ਆ। ਜਾਂ ਤਾਂ ਬੱਚਾ ਸੁਧਰ ਜਾਵੇ ਉਹਦੀ ਜ਼ਮਾਨਤ ਭਰੋ, ਜਿਹੜਾ ਬੱਚਾ ਨਹੀਂ ਸੁਧਰਦਾ, ਨਹੀਂ ਗਰੰਟੀ ਦਾ, ਉਹਦੀ ਹੱਥ ਬੰਨ੍ਹ ਕੇ ਬੇਨਤੀ ਹੈ ਸਭ ਨੂੰ, ਆਪਣੇ ਭਾਈਚਾਰੇ ਨੂੰ, ਉਹਦੀ ਜ਼ਮਾਨਤ ਨਾ ਕਰੋ। ਜਦੋਂ ਬੰਦਾ ਆਪਾਂ ਜ਼ਮਾਨਤ ਦੇ ਦਿੰਦੇ ਆ, ਆ ਗਿਆ, ਉਹ ਕਹਿੰਦਾ ਮੇਰਾ ਕੀ ਹੋ ਗਿਆ, ਵੀਹ ਦਿਨ ਬਾਅਦ ਮੈਂ ਘਰੇ ਆ ਗਿਆ, ਉਹ ਫਿਰ ਪ੍ਰਕਿਰਿਆ ਉਵੇਂ ਚੱਲਦੀ ਰਹਿੰਦੀ ਹੈ। ਫਿਰ ਗਿਲੇ ਸ਼ਿਕਵੇ ਵੱਧਦੇ ਆ, ਫਿਰ ਕਿਸੇ ਦੀ ਲੜਾਈ ਹੁੰਦੀ ਆ। ਇਸ ਤੋਂ ਇਲਾਵਾ ਜਿਹੜੇ ਕੋਈ ਆਪਣੇ ਕਿਸੇ ਬੰਦੇ ਤੇ ਸ਼ੱਕ ਆ, ਜਾਂ ਆਪਾਂ ਨੂੰ ਘਰਾਂ 'ਚ ਲੱਗਦਾ ਕੋਈ ਬੰਦਾ ਵੀ ਆਪਣਾ ਧੀ ਭੈਣ, ਕੋਈ ਕਿਸੇ ਦਾ ਆਸ ਗੁਆਂਢ ਦਾ ਕਿਸੇ ਦਾ ਗੱਲਬਾਤ ਆ, ਜੇ ਕੋਈ ਕਿਸੇ ਨੂੰ ਗੱਲ ਕਹਿੰਦਾ, ਮੈਂ ਕਿਸੇ ਨੂੰ ਕਹਿੰਦਾ, ਕੋਈ ਸਰਪੰਚ ਸਾਹਿਬ ਕਹਿੰਦੇ ਆ, ਕੋਈ ਵੀ ਬੰਦਾ ਕਿਸੇ ਨੂੰ ਕਹਿੰਦਾ ਵੀ ਤੁਹਾਡੇ ਬੱਚੇ ਦਾ ਖਿਆਲ ਰੱਖੋ, ਤਾਂ ਉਹ ਬੰਦਾ ਉਹ ਗੱਲ ਕਹਿਣ ਤੋਂ ਪਹਿਲਾਂ ਸੌ ਵਾਰ ਸੋਚਦਾ ਵੀ ਉਹ ਗੁੱਸਾ ਨਾ ਕਰ ਜਾਣ, ਉਹ ਕੀ ਸੋਚਣਗੇ। ਉਹਦੇ ਬਾਰੇ ਇਹ ਨਾ ਸੋਚੋ, ਉਹਦੇ ਬਾਰੇ ਸੋਚੋ ਵੀ ਸਾਡੇ ਲਈ ਰੱਬ ਦਾ ਰੂਪ ਆਇਆ, ਜਿਹਨੇ ਸਾਡੇ ਮੁੰਡੇ ਲਈ, ਕੁੜੀ ਲਈ, ਭੈਣ ਭਰਾ ਲਈ ਅਲਰਟ ਕੀਤਾ। ਉਹ ਅਲਰਟ ਤੋਂ ਬਾਅਦ ਆਪਣੇ ਆਪ ਨੂੰ ਹੋਮਵਰਕ ਕਰੋ, ਉਹਦਾ ਧਿਆਨ ਰੱਖੋ ਵੀ ਤਾਂ ਜੋ ਜਿੱਧਰ ਨੂੰ ਵੀ ਆਪਣਾ ਬੱਚਾ ਜਾ ਰਿਹਾ ਸੀ ਉਹਨੂੰ ਆਪਾਂ ਸੁਧਾਰ ਲਈਏ। ਕਿਉਂਕਿ ਬਗੈਰ ਗੱਲ ਤੋਂ ਕੋਈ ਕਿਸੇ ਦੇ ਬੱਚੇ ਲਈ, ਧੀ ਭੈਣ ਲਈ, ਮਾਪਿਆਂ ਲਈ ਕੋਈ ਨਹੀਂ ਕੁਛ ਕਹਿੰਦਾ। ਆਪਾਂ ਸਾਰੇ ਇਹੀ ਸਮਾਜ 'ਚ ਵਿਚਰਦੇ ਹਾਂ ਨਾ, ਤੇ ਇਸ ਕਰਕੇ ਸਾਰੇ ਜਾਣੇ ਇੱਕ ਦੂਜੇ ਦਾ ਸਹਿਯੋਗ ਦਿਓ। ਜਿੱਥੇ ਕਿਤੇ ਕੋਈ ਨਸ਼ੇ ਦੀ ਗੱਲ ਲੱਗਦੀ ਹੈ, ਸਾਡਾ ਟੋਲ ਫ੍ਰੀ ਨੰਬਰ ਆ, ਉਹਦੇ ਉੱਪਰ ਸ਼ਿਕਾਇਤ ਕਰੋ, ਪਰ ਇੰਨੀ ਵੀ ਜ਼ਰੂਰੀ ਹੈ ਵੀ ਗਲਤ ਸ਼ਿਕਾਇਤ ਨਹੀਂ ਕਰਨੀ। ਪੱਖਪਾਤ 'ਚ, ਲੜਾਈ ਬਾਈ 'ਚ, ਪਾਰਟੀ ਬਾਈ 'ਚ, ਉਹ ਫਿਰ ਗਲਤ ਹੋ ਜਾਂਦਾ। ਸਾਨੂੰ ਵੀ ਫੀਲ ਆਉਂਦਾ ਵੀ ਯਾਰ ਕਿਸੇ ਨੇ ਗਲਤ ਸ਼ਿਕਾਇਤ ਕਰਤੀ, ਉਹ ਚੰਗਾ ਨਹੀਂ। ਇਸ ਕਰਕੇ ਇੱਕ ਹੋਰ ਗੱਲ ਆ, ਜਿੱਦਣ ਦੇ ਨਸ਼ਿਆਂ ਵਿਰੁੱਧ ਯੁੱਧ ਚੱਲਿਆ ਉਦੋਂ ਤੋਂ ਜਾਂ ਉਸ ਤੋਂ ਪਹਿਲਾਂ ਜਿੱਦੀ ਆਹ ਸਰਕਾਰ ਹੋਂਦ ਚ ਆਈ ਆ, ਮੈਂ ਬਹੁਤ ਥਾਣੇ ਦੇ ਐਸਐਚਓ ਰਿਹਾ ਕਾਫੀ ਟਾਈਮ ਰਿਹਾ, ਇਹ ਦੇਖਣ ਜਾਏ ਵੀ ਜਿੰਨੇ ਵੀ ਬੰਦੇ ਅਸੀਂ ਨਸ਼ੇ ਵਾਲੇ ਫੜੇ ਆ, ਕਿਸੇ ਵੀ ਥਾਣੇ ਦੇ ਵਿੱਚ ਕਿਸੇ ਵੀ ਹਲਕਾ ਇੰਚਾਰਜ ਜਾਂ ਸਰਕਾਰ ਦੇ ਬੰਦੇ ਵੱਲੋਂ ਸਿਫਾਰਸ਼ ਨਹੀਂ ਆਈ ਨਸ਼ੇ ਵਾਲੇ ਬੰਦੇ ਦੀ। ਇਹ ਸਾਨੂੰ ਬੜੇ ਮਾਣ ਦੀ ਗੱਲ ਆ ਵੀ ਸਾਡੀ ਇਸ ਇਸ ਲਾਈਨ ਦੇ ਵਿੱਚ ਬਿਲਕੁਲ ਸਾਫ਼ ਨਿਰਪੱਖ ਕੰਮ ਕਰ ਰਹੇ, ਇਮਾਨਦਾਰੀ ਨਾਲ ਕੰਮ ਕਰ ਰਹੇ ਆ, ਕਿਉਂਕਿ ਸਾਡੇ ਧੀਆਂ ਭੈਣ ਨੇ, ਤੁਹਾਡੇ ਧੀਆਂ ਪੁੱਤ ਨੇ, ਵੀ ਸਾਰਿਆਂ ਨੇ ਆਪਾਂ ਬਚਾਉਣਾ ਚਾਹੁੰਦੇ ਹਾਂ। ਇਸ ਕਰਕੇ ਸਾਡਾ ਸਾਥ ਦਿਓ ਤੇ ਸਭ ਦਾ ਆਪਾਂ ਧੰਨਵਾਦ ਕਰਦੇ ਹਾਂ। ਤੇ ਇਸ ਤੋਂ ਬਾਅਦ ਸਹੁੰ ਚੁਕਾਉਣ ਦੀ ਰਸਮ ਅਦਾ ਕਰਨੀ ਹੈ। ਆਪਾਂ ਸਾਰਿਆਂ ਨੇ ਸਹੁੰ ਚੱਕਣੀ ਹੈ। ਆਪਣਾ ਆਪਣਾ ਸੱਜਾ ਹੱਥ ਸਾਰੇ ਜਾਣੇ ਆਏ ਉੱਚਾ ਚੱਕਣਾ, ਜੋ ਮੈਂ ਬੋਲੂੰਗਾ ਉਹਦੇ ਪਿੱਛੇ ਉਵੇਂ ਉਵੇਂ ਬੋਲਣਾ, ਠੀਕ ਹੈ ਨਾ? ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਮੈਂ ਇੱਕ ਬੀਡੀਸੀ ਮੈਂਬਰ ਹੋਣ ਦੇ ਨਾਤੇ
ਮੈਂ ਇੱਕ ਬੀਡੀਸੀ ਮੈਂਬਰ ਹੋਣ ਦੇ ਨਾਤੇ ਇਹ ਸਹੁੰ ਖਾਂਦਾ ਹਾਂ
ਇਹ ਸਹੁੰ ਖਾਂਦਾ ਹਾਂ ਕਿ ਮੈਂ ਨਸ਼ਿਆਂ ਦੇ ਖਿਲਾਫ
ਕਿ ਮੈਂ ਨਸ਼ਿਆਂ ਦੇ ਖਿਲਾਫ
ਆਪਣੇ ਪਿੰਡ ਵਾਰਡ ਦਾ ਪਹਿਰੇਦਾਰ
ਆਪਣੇ ਪਿੰਡ ਵਾਰਡ ਦਾ ਪਹਿਰੇਦਾਰ ਬਣ ਕੇ ਕੰਮ ਕਰਾਂਗਾ।
ਬਣ ਕੇ ਕੰਮ ਕਰਾਂਗਾ। ਮੈਂ ਆਪਣੇ ਪਿੰਡ ਵਾਰਡ ਵਿੱਚ
ਮੈਂ ਆਪਣੇ ਪਿੰਡ ਵਾਰਡ ਵਿੱਚ
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗਾ।
ਕਿਸੇ ਵੀ ਕਿਸਮ ਦਾ ਨਸ਼ਾ ਵਿਕਣ ਨਹੀਂ ਦੇਵਾਂਗਾ।
ਮੈਂ ਕਿਸੇ ਨਸ਼ਾ ਤਸਕਰ ਨੂੰ ਪਿੰਡ
ਮੈਂ ਕਿਸੇ ਨਸ਼ਾ ਤਸਕਰ ਨੂੰ ਪਿੰਡ
ਵਿੱਚ ਵੜਨ ਨਹੀਂ ਦੇਵਾਂਗਾ।
ਵਿੱਚ ਵੜਨ ਨਹੀਂ ਦੇਵਾਂਗਾ।
ਮੇਰੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ,
ਮੇਰੇ ਪਿੰਡ ਵਿੱਚ ਜੋ ਵੀ ਨਸ਼ੇ ਕਰਦੇ ਹਨ,
ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ।
ਮੈਂ ਉਹਨਾਂ ਨੂੰ ਨਸ਼ਾ ਛੱਡਣ ਲਈ ਸਮਝਾਵਾਂਗਾ।
ਜਿਨ੍ਹਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ
ਜਿਨ੍ਹਾਂ ਨੂੰ ਲੋੜ ਹੋਵੇਗੀ, ਮੈਂ ਉਹਨਾਂ ਨੂੰ ਨਸ਼ਾ ਮੁਕਤੀ ਸੈਂਟਰ ਵਿੱਚ ਭਰਤੀ ਕਰਾਵਾਂਗਾ।
ਭਰਤੀ ਕਰਾਵਾਂਗਾ। ਮੈਂ ਕਿਸੇ ਵੀ ਨਸ਼ਾ ਤਸਕਰ
ਮੈਂ ਕਿਸੇ ਵੀ ਨਸ਼ਾ ਤਸਕਰ
ਦੀ ਖੁਦ ਜ਼ਮਾਨਤ ਵੀ ਨਹੀਂ ਦੇਵਾਂਗਾ
ਤੇ ਕੋਈ ਜ਼ਮਾਨਤ ਨਹੀਂ ਦੇਵਾਂਗਾ
ਅਤੇ ਨਾ ਹੀ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ
ਅਤੇ ਨਾ ਹੀ ਵਾਰਡ ਦੇ ਕਿਸੇ ਹੋਰ ਵਿਅਕਤੀ ਨੂੰ ਜ਼ਮਾਨਤ ਦੇਣ ਤੋਂ ਰੋਕਾਂਗਾ।
ਜ਼ਮਾਨਤ ਦੇਣ ਤੋਂ ਰੋਕਾਂਗਾ। ਸਾਰੇ ਪਿੰਡ ਦੇ ਲੋਕਾਂ ਨਾਲ ਮਿਲ ਕੇ
ਸਾਰੇ ਪਿੰਡ ਦੇ ਲੋਕਾਂ ਨਾਲ ਮਿਲ ਕੇ
ਪਿੰਡ ਅਤੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗਾ।
ਪਿੰਡ ਅਤੇ ਵਾਰਡ ਨੂੰ ਨਸ਼ਾ ਮੁਕਤ ਬਣਾਵਾਂਗਾ।
ਬੋਲੇ ਸੋ ਨਿਹਾਲ।